ਅੱਜ ਜਿਹੜਾ ਉਦਘਾਟਨ ਕੀਤਾ ਠੀਕ ਹੈ ਨਾ ਕੰਮ ਦੇ ਹੋ ਜੀ ਪਾਜੀ ਨਹੀਂ ਕਹਿੰਦਾ ਜਾਂਦੇ ਜੀ ਅੱਜ ਜੀ ਬੱਚੇ ਮਾਰੀਆਂ ਨੇ ਸ਼ਾਂਤੀ ਰੱਖੋ ਜੀ ਸ਼ਾਂਤੀ ਰੱਖ ਲਓ ਹਾਂਜੀ ਮੈਂ ਖਰੜੀ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਜਿਹੜੇ ਇਹ ਮੁਬਾਰਕ ਦਿੰਨੀ ਆ ਕਿ ਨਿਜਰ ਚੌਕ ਤੋਂ ਬਹਿਰੋਲੀ ਨਦੀ ਤੱਕ ਅਸੀਂ 4 ਕਰੋੜ 13 ਲੱਖ ਦੀ ਪਾਈਪਲਾਈਨ ਦਾ ਜਿਹੜਾ ਕੰਮ ਅੱਜ ਸ਼ੁਰੂ ਕਰ ਰਹੇ ਹਾਂ ਉਹਦਾ ਉਦਘਾਟਨ ਕਰ ਰਹੇ ਹਾਂ ਪਾਣੀ ਸ਼ਹਿਰ ਵਿੱਚ ਜਿਹੜੀ ਪਾਣੀ ਭਰਨ ਦੀ ਸਮੱਸਿਆ ਹੈ ਜਿੱਥੇ ਅਸੀਂ 45 ਕਰੋੜ ਦੇ ਤਿੰਨ ਐਸਟੀਪੀ ਲਗਾ ਰਹੇ ਹਾਂ ਜਿਹਦਾ ਕੰਮ ਐਸਟੀਪੀਜ਼ ਦਾ ਵੀ ਦਸੰਬਰ ਮਹੀਨੇ ਤੱਕ ਖਤਮ ਹੋ ਜਾਣਾ ਹੈ ਉਹਦੇ ਨਾਲ ਨਾਲ 6 ਮਹੀਨਿਆਂ ਦੇ ਵਿੱਚ ਜਿਹੜੀ ਅੱਜ ਅਸੀਂ ਇਹ ਪਾਈਪਲਾਈਨ ਦਾ ਉਦਘਾਟਨ ਕਰ ਰਹੇ ਹਾਂ ਇਹ ਵੀ ਪੂਰਾ ਹੋ ਜਾਣਾ ਲਗਭਗ ਸ਼ਹਿਰ ਦੀ ਜਿਹੜੀ ਪਾਣੀ ਭਰਨ ਦੀ ਸਮੱਸਿਆ ਵਾ ਉਹ ਖਤਮ ਹੋ ਜਾਣੀ ਹੈ ਮੈਂ ਸ਼ਹਿਰ ਵਾਸੀਆਂ ਨੂੰ ਇਸ શુભ ਦਿਹਾੜੇ ਉੱਤੇ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਇਹ ਫੋਟੋ ਲੈ ਕੇ ਕਿੱਥੇ ਤੱਕ ਜੜੀ ਪੈ ਪੈ ਰਹੀ ਹੈ ਇਹ ਨਿਜਲ ਚੌਕ ਤੱਕ ਲੈ ਕੇ ਜੀ ਬਰਿਆਲੀ ਪਿੰਡ ਅੱਗੇ ਉੱਥੇ ਨਦੀ ਤੱਕ ਉਹ ਬਰਿਆਲੀ ਪਿੰਡ ਦੀ ਜਿਹੜੀ ਨਦੀ ਹੈ ਉੱਥੋਂ ਤੱਕ ਪੈ ਰਹੀ ਹੈ ਇਹਦਾ ਖਰਚਾ ਕਿੰਨਾ ਹੈ ਮੈਡਮ ਖਰਚਾ 4 ਕਰੋੜ 13 ਲੱਖ ਹੈ ਜੀ ਕਜੋਲੀ ਵਾਟਰ ਬਾਰੇ ਦੱਸੋ ਕਜੋਲੀ ਵਾਟਰ ਦੀ ਮੈਂ ਇੱਕ ਹੋਰ ਜਿਹੜੀ ਸ਼ਹਿਰ ਵਾਲਿਆਂ ਨੂੰ ਮੁਬਾਰਕਬਾਦ ਦਿੱਤੀ ਉਹਦਾ ਟੈਂਡਰ ਓਪਨ ਹੋ ਗਿਆ ਹੈ 1 ਮਾਰਚ ਤੱਕ ਜ਼ਮੀਨੀ ਪੱਧਰ ਉੱਤੇ ਤਾਂ ਉਹਦਾ ਕੰਮ ਸ਼ੁਰੂ ਹੋ ਜਾਣਾ ਕਜੋਲੀ ਵਾਟਰ ਦਾ ਨਾਲ ਐਸਟੀਪੀ ਜਿਹੜੀਆਂ ਦਸੰਬਰ ਚ ਮੁਕੰਮਲ ਹੋ ਜਾਣੀਆਂ 6 ਮਹੀਨੇ ਤੱਕ ਤੁਹਾਡਾ ਪਾਈਪਲਾਈਨ ਦਾ ਕੰਮ ਮੁਕੰਮਲ ਹੋ ਜਾਣਾ ਹੈ ਉਹ ਜੇ ਕੰਮ ਹੈ ਜਿਹਦੀ ਪਿਛਲੇ 20-25 ਸਾਲਾਂ ਦੀ ਮੰਗ ਸੀ ਚਾਹੇ ਹੁਣ ਡਰੇਨੇਜ ਪਾਈਪਾ ਪਾਉਣ ਦੀ ਸੀ ਕਜੋਲੀ ਵਾਟਰ ਦਾ ਤੁਹਾਨੂੰ ਪਤਾ ਹੀ ਹੈ ਵੀ ਹਮੇਸ਼ਾ ਮੁੱਦਾ ਰਿਹਾ ਹੈ ਤਾਂ ਸਮੇਂ ਬਾਅਦ ਤਲਾਕ ਕਰਵਾ ਲਿਆ ਸੀ ਪਰ ਸਿਸਟਮ ਹੌਲੀ-ਹੌਲੀ ਕਰਦਾ ਹੁਣ ਉਹਨੂੰ ਅ ਕਹਿ ਕਹਾ ਕੇ ਉਹਨੂੰ ਜ਼ਮੀਨੀ ਪੱਧਰ ਉੱਤੇ 1 ਮਾਰਚ ਤੋਂ ਜਿਹੜਾ ਕੰਮ ਹੈ ਉਹ ਕਜੋਲੀ ਵਾਟਰ ਦਾ ਸ਼ੁਰੂ ਹੋ ਜਾਣਾ ਹੈ ਇਸ ਵਾਰੀ ਜਿਹੜੇ ਉਹਦੇ ਟੈਂਡਰ ਨੇ ਉਹ ਕਈ ਲੋਕਾਂ ਨੇ ਭਰੇ ਨੇ ਸੋ ਬਹੁਤ ਅੱਛੀ ਗੱਲ ਹੈ ਕਿ ਇਹ ਸ਼ਹਿਰ ਦੀਆਂ ਜਿਹੜੀਆਂ ਮੁਢਲੀਆਂ ਸਮੱਸਿਆਵਾਂ ਨੇ ਇਹਦੇ ਨਾਲ ਬਹੁਤ ਹੱਦ ਤੱਕ ਹੱਲ ਹੋ ਜਾਣਗੀਆਂ 9 ਨੰਬਰ ਦਿੱਤੇ ਜਿਹੜੇ ਭਾਗ ਹੋ ਜਾਏਗਾ ਕਿ ਉਹਦੇ ਕਹਿਣ ਤੇ ਵੀ ਸੜਕਾਂ ਦਾ ਗਲੀਆਂ ਦਾ ਕੰਮ ਸ਼ੁਰੂ ਹੋਇਆ ਲੋਕ ਸ਼ੁਰੂ ਇਹ ਇਹ ਸਾਹਿਬ ਆਇਓ ਜਰਾ ਆਇਓ ਮੈਂ ਇਧਰ ਕਿ ਆਜੋ ਆਪਾਂ ਬਲਾਕ ਬਲਾਕ ਸੰਪਤੀ ਦੀ ਪੂਰੀ ਤਿਆਰੀ ਹੈ ਜੀ ਬਲਾਕ ਸੰਪਤੀ ਤੇ ਸਾਡੀਆਂ ਆਜੋ ਟੀਮਾਂ ਨੇ ਤੁਸੀਂ ਰਾਹ ਗਲਤ ਚੁਣ ਲਿਆ ਇਧਰ ਦੀ ਆਜੋ ਇਹ ਪੁੱਛ ਰਹੇ ਨੇ ਵੀ ਜਿਹੜੀਆਂ ਸੜਕਾਂ ਪਿਛਲੀ ਵਾਰ ਅਸੀਂ ਉਦਘਾਟਨ ਕਰਕੇ ਗਏ ਆ ਉਹਦਾ ਉਹਦਾ ਕੰਮ ਕਿਦਾਂ ਚੱਲ ਰਿਹਾ ਹੈ ਮੈਂ ਜਿਹੜੇ ਕੰਮ ਉਦਘਾਟਨ ਕੀਤੇ ਨੇ ਕਿੰਨੇ ਕੰਮ ਪਾਰਸੋ ਚੱਲੇ ਰਿਹਾ ਉਹਦਾ ਜਿ ਮਟੀਰੀਅਲ ਮੰਗਾਇਆ ਜਿਹੜੇ ਤਿੰਨ ਤੋਂ ਚਾਰ ਸੜਕਾਂ ਤੋਂ ਉਦਘਾਟਨ ਕੀਤਾ ਉਹ ਦੋ ਤੋਂ ਤਿੰਨ ਦਿਨਾਂ ਵਿੱਚ ਦੇਖੋ ਮੈਂ ਮੈਂ ਇੱਕ ਗੱਲ ਕਹੂੰਗੀ ਜਿੱਥੇ ਸਿਆਸਤਦਾਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਲੋਕਾਂ ਦੇ ਕੰਮ ਪਾਸ ਕਰਵਾਉਣ ਦੀ ਨਾਲ ਨਾਲ ਆਫੀਸਰਸ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਉਸ ਕੰਮ ਨੂੰ ਠੀਕ ਤਰੀਕੇ ਨਾਲ ਸੰਪੂਰਨ ਕਰਨ ਦੀ ਈਓ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਦਾ ਕੰਮ ਅਸੀਂ ਅਸੀਂ ਕਰ ਰਹੇ ਹਾਂ ਚੱਲ ਰਿਹਾ ਹੈ ਕਈਆਂ ਦਾ ਮਟੀਰੀਅਲ ਮੰਗਵਾ ਲਿਆ ਮੈਨੂੰ ਪੂਰੀ ਉਮੀਦ ਹੈ ਕਿ ਇਹ ਲੋਕਾਂ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਕੰਮ ਨੂੰ ਜਲਦੀ ਸੰਪੂਰਨ ਕਰ ਦੇਣਗੇ। ਬਲੈਕ ਸੰਤੀ ਦੀ ਚੋਣਾ ਆ ਰਹੀਆਂ ਨੇ ਕੀ ਤਿਆਰੀ ਕਰ ਰੱਖੀ ਹੈ ਸਰਕਾਰ ਦੇ ਵੱਲੋਂ। ਤਿਆਰੀ ਹੈ ਜੀ ਪਿੰਡਾਂ ਦੇ ਵਿੱਚ ਕੰਮ ਸ਼ਾਨਦਾਰ ਹੋਏ ਨੇ। ਮੇਰੇ ਹਲਕੇ ਦੇ ਪਿੰਡ ਨੇ ਜਿਹੜੇ ਚਾਹੇ ਉਹ ਮਾਜਰੀ ਬਲੌਗ ਦੇ ਨੇ, ਚਾਹੇ ਉਹ ਖਰੜ ਬਲੌਗ ਦੇ ਨੇ, ਪਿੰਡੋਂ ਪਿੰਡ ਗਰਾਊਂਡ ਵਧ ਰਹੇ ਨੇ, ਪਿੰਡੋਂ ਪਿੰਡ ਵਿਕਾਸ ਚੱਲ ਰਿਹਾ ਹੈ। ਸਿਰਫ ਇੱਕ ਕੰਮ ਪੈਂਡਿੰਗ ਆ ਹਲਕੇ ਦਾ, ਜਿਹੜੀ ਚੀਜ਼ ਮੈਂ ਮੰਨਦੀ ਆ ਸੜਕਾਂ। ਸੜਕਾਂ ਦੀ ਖੁਸ਼ਖਬਰੀ ਜਲਦੀ ਆ ਜਾਣੀ ਹੈ। ਸ਼ਹਿਰਾਂ ਦੇ ਵਿਕਾਸ ਤੇ ਕੰਮ ਚੱਲ ਰਿਹਾ ਹੈ। ਪਿੰਡਾਂ ਦੇ ਵਿਕਾਸ ਤੇ ਕੰਮ ਚੱਲ ਰਿਹਾ ਸੜਕਾਂ ਦਾ ਕੰਮ ਰਹਿੰਦਾ ਹੈ ਮੈਨੂੰ ਪਤਾ ਇਸ ਚੀਜ਼ ਦੀਆਂ ਮੁਸ਼ਕਲ ਆਉਂਦੀਆਂ ਐ ਚਾਹੇ ਉਹ ਕਚੌਲੀ ਕਿਜਰਾਬਾਦ ਵਾਲੀ ਸੜਕ ਐ ਸਿਉਂਕ ਪਰਚੋ ਵਾਲੀ ਸੜਕ ਐ ਬਤਾ ਰਹੇ ਐ ਮੈਂ ਲੇ ਤੁਹਾਡੀ ਐਮਐਲਏ ਹੋਣ ਦੇ ਨਾਤੇ ਮੈਂ ਟੋਟਲੀ ਇਹ ਤੇ ਲੱਗੀ ਹੋਈ ਆ ਆਰਡੀਐਫ ਫੰਡ ਦੀ ਕਮੀ ਹੋਣ ਕਰਕੇ ਸਮੱਸਿਆ ਆ ਰਹੀ ਸੀ ਪਰ ਇਸ ਮੁਸ਼ਕਲ ਦਾ ਹੱਲ ਮੈਂ ਕੱਢ ਲਿਆ ਜਲਦੀ ਸੜਕਾਂ ਦੀ ਮੁਸ਼ਕਲ ਵੀ ਦੂਰ ਹੋ ਜੇਗੀ ਚੰਗੀ ਗੱਲ ਐ ਜੀ ਜਿੱਥੇ ਵੀ ਕੋਈ ਗੈਰ ਕਾਨੂੰਨੀ ਕੰਮ ਚੱਲਦਾ ਹੈ ਉਹਦੇ ਤੇ ਸਖਤੀ ਨਾਲ ਪ੍ਰਸ਼ਾਸਨ ਨੂੰ ਆਪਣਾ ਕੰਮ ਕਰਨਾ ਚਾਹੀਦਾ ਜੋਸ਼ ਤਾਂ ਦੇਖੋ ਹੁਣ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ ਉਹਦੇ ਚ ਆਮ ਆਦਮੀ ਪਾਰਟੀ ਦੇ ਸਰਪੰਚ ਬਹਿਮਤ ਦੇ ਨਾਲ ਜਿੱਤੇ ਨੇ ਸਭ ਤੋਂ ਵੱਧ ਜਿਹੜੀਆਂ ਸ਼ਾਂਤੀਪੂਰਵਕ ਵੋਟਾਂ ਹੋਈਆਂ ਉਹ ਹਲਕਾ ਖਰੜਚ ਹੋਈਆਂ ਸ਼ਾਂਤੀਪੂਰਵਕ ਸਰਬਸੰਮਤੀਆਂ ਹੋਈਆਂ ਉਹ ਹਲਕਾ ਖਰੜ ਦੇ ਪਿੰਡਾਂ 'ਚ ਹੋਈਆਂ ਨੇ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਵੀ ਸ਼ਾਨਦਾਰ ਨਤੀਜੇ ਆਉਣਗੇ ਅੱਜ ਜਿਹੜਾ ਐ ਐਮਐਲਏ ਸਾਹਿਬ ਨੇ ਜਿਹੜਾ ਉਹਦਾ ਘਟਨ ਕੀਤਾ ਹੈ ਕੀ ਕਹਿਣਾ ਚਾਹੁੰਦੇ ਉਹਦੇ ਬਾਰੇ ਦੇਖੋ ਜੀ ਇਹ ਸਾਡੇ ਅੱਧੇ ਸ਼ਹਿਰ ਦੀ ਨੱਖ ਮੰਗ ਸੀ ਕਿਉਂਕਿ ਮੁਹਾਲੀ ਤੋਂ ਬਾਅਦ ਜਿੱਥੋਂ ਘਰੜ ਸ਼ੁਰੂ ਹੁੰਦਾ ਹੈ ਮੇਰੀ ਵਾਰਡ ਨੰਬਰ 12 ਚ ਮੁਹਾਲੀ ਸਾਈਡ ਤੋਂ 에어ਪੋਰਟ ਰੋਡ ਵਾਲੀ ਸਾਈਡ ਤੋਂ ਡਾਊਨ ਸਾਹਿਬ ਤੱਕ ਦਾ ਪਾਣੀ ਬਰਸਾਤ ਦੇ ਮਹੀਨੇ ਦੇ ਦੌਰਾਨ ਇੱਥੇ ਐਂਟਰ ਕਰਦਾ ਸੀ ਪਰ ਅੱਧੇ ਸ਼ਹਿਰ ਦੇ ਹਾਰਡਵਰਕ ਖਲਾਤ ਹੋ ਜਾਂਦੇ ਸੀ ਇਹ ਇਕੱਲਾ ਵਾਰਡ ਨੰਬਰ 12 ਨਹੀਂ ਪ੍ਰਭਾਵਿਤ ਸੀ ਉਹਦੇ ਨਾਲ 13 ਨੰਬਰ 14 ਨੰਬਰ 15 16 17 ਉਹ ਲਾਂਡਰਾ ਰੋਡ ਤੱਕ ਸੰਤੇ ਮਾਜਰੇ ਪਿੰਡ ਕੁੰਨੀ ਮਾਜਰੇ ਸਾਰਾ ਉੱਥੇ ਪਾਣੀ ਮਾਰ ਕਰਦਾ ਸੀ ਮੌਕੇ ਮੌਕੇ ਤੇ ਟੈਂਪਰੇਰੀ ਹੱਲੇ ਦੇ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਪ੍ਰੋਪਰ ਹੱਲ ਅੱਜ ਇਹ ਨੇਜਰ ਚੌਂਕ ਤੇ ਲੈ ਕੇ ਇੱਕ ਵੱਡਾ ਆ ਸਟਰੋਂਗ ਪਾਈਪ ਅੱਗੇ ਬਰਿਆੜੀ ਪਿੰਡ ਦੀ ਨਦੀ ਪੰਢੀ ਉਹਦੇ ਵਿੱਚ ਜਾਊਗਾ ਜਿਹਦੇ ਨਾਲ ਆਉਣੇ ਦਿਨਾਂ ਚ ਬਰਸਾਤ ਦੌਰਾਨ ਪਾਣੀ ਦੀ ਮਾਰ ਤੋਂ ਅਪਾ ਏਰੀਆ ਬਚੂਗਾ ਕਿੰਨਾ ਖਰਚ ਆ ਰਿਹਾ ਹੈ ਇਦੇ ਵਿੱਚ ਹੀ 4 ਕਰੋੜ 13 ਲੱਖ ਰੁਪਏ ਦਾ ਇਹ ਇਹਦਾ ਬਜਟ ਹੈ ਤੇ ਇਹਦੀ ਲੰਬਾਈ ਹੈ ਜੀ ਘੱਟੋ-ਘੱਟ 4 ਤੋਂ 4.5 ਕਿਲੋਮੀਟਰ ਤੇ ਹਰ ਇੱਕ ਜਗ੍ਹਾ 70-70 ਫੁੱਟ ਬਾਦ ਹੋਟੀਆਂ ਬਣੀਆਂ ਹੋਈਆਂ ਆਂ ਤਾਂ ਕਿ ਇਹਨੂੰ ਫਿਊਚਰ ਵਿੱਚ ਕੋਈ ਸਫਾਈ ਸਹੂਲਤ ਕਰਨ ਵਿੱਚ ਕੋਈ ਦਿੱਕਤ ਨਾ ਆਵੇ। ਐਮ.ਐਲ.ਏ ਸਾਹਿਬ ਵਰ ਕੀ ਕਹਿਣਾ ਚਾਹੁੰਦੇ? ਦੇਖੋ ਐਮ.ਐਲ.ਏ ਸਾਹਿਬ ਦੀ ਬਦੌਲਤ ਇਹ ਅੱਡਾ ਵੱਡਾ ਪ੍ਰੋਜੈਕਟ ਸਾਡਾ ਸਾਡੇ ਏਰੀਆ ਨੂੰ ਮਿਲਣ ਲੱਗਿਆ ਹੈ। ਅਸੀਂ ਐਮ.ਐਲ.ਏ ਮੈਡਮ ਨੂੰ ਮੌਜੂਦ ਹੋਣ ਦੀ ਮਾਨਤਾ ਦਾ ਦੋਨੋਂ ਆਪਣੇ ਵੱਲੋਂ ਔਰ ਸਾਰੇ ਇਲਾਕਾ ਨਿਵਾਸੀਆਂ ਵੱਲੋਂ and do